ਬਾਕੀ ਲੇਵੇ ਵਾਲੇ ਪੱਖ ਤੋਂ ਬਹੁਤ ਸੋਹਣੀ।
ਬਾਕੀ ਬਾਈ ਫਾਰਮ ਵਾਲੀ ਹੈ, ਕੋਈ ਆਮ ਘਰੇਲੂ ਨਹੀਂ ਹੈਗੀ ਬਾਈ।
ਇਹ ਆ ਚੈੱਕ।
ਹੋਰ ਆਪਣੇ ਪੰਜਾਬ 'ਚ ਕੋਈ ਨਹੀਂ, ਇਹ ਇਕੱਲੀ ਡਾਇਰੈਕਟ ਹੈ।
ਅੱਛਾ।
ਬਾਕੀ ਤਾਂ ਸੀਮਨ ਆਉਂਦੇ ਨੇ ਵੀਰੇ, ਉਹ ਤੋਂ ਕਨਸੀਵ ਨੇ ਬਾਈ, ਇਹ ਡਾਇਰੈਕਟ ਹੈ। ਐਟ ਅ ਟਾਈਮ ਬਾਈ ਇਹਦੇ ਥੱਲੇ 22 ਲੀਟਰ ਦੁੱਧ ਰੈਡੀ ਹੈ। ਲੋਕ ਤਾਂ ਕਹਿੰਦੇ ਨੇ ਵੀ ਦੇ ਦੂਗੀ, ਆਪਾਂ ਬਾਈ ਮੌਜੂਦ ਹੈ ਦੁੱਧ ਇਹਦੇ ਥੱਲੇ, ਇਹ ਦੇ ਦੂਗੀ ਨਹੀਂ ਹੈਗਾ।
ਹਾਂ, ਅੱਛਾ। ਲੈ ਪੰਮਿਆ, ਮੱਛੀ ਮੋਟਰ ਲੈ ਵੀ ਦੇਖ ਲਓ ਕਰਾ।
ਮੱਛੀ ਮੋਟਰ ਆ ਬਾਈ, ਲੈ ਮਰਵਾ ਲੂ ਬਾਈ ਕੋਈ ਐਂ ਧਾਰਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਮੰਡੇਰ ਖੁਰਦ ਦੇ ਵਿੱਚ ਢਿੱਲੋਂ Dairy Farm ਤੇ ਬਾਈ ਪੰਮੇ ਦੇ ਕੋਲੇ। ਅੱਜ ਆਪਾਂ ਤੁਹਾਨੂੰ ਨਾ ਟੌਪ ਦੇ ਨਗੀਨੇ ਦਿਖਾਵਾਂਗੇ। ਇੱਕ ਤਾਂ ਸਕਰੀਨ ਤੇ ਤੁਹਾਨੂੰ ਆਹ ਦਿਖਾਈ ਦੇਈ ਜਾਂਦਾ ਹਨਾ, ਤੇ ਇੱਕ ਆਹ। ਤੇ ਬਾਕੀ ਬਾਈ ਦੇ ਜੇ ਗੱਲ ਕਰੀਏ ਨਾ, ਜਿਹੜੇ ਘਰੇ ਪਸ਼ੂ ਰੱਖੇ ਹੋਏ ਹੈਗੇ, ਬਹੁਤ ਜ਼ਿਆਦਾ ਚੰਗੇ ਪਸ਼ੂ ਨੇ। ਜਿਵੇਂ ਆਹ ਮੱਝ ਆ ਗਈ ਹਨਾ, ਤੇ ਕੱਦ ਕਾਠ ਕਨੀਓ ਤੁਸੀਂ ਚੈੱਕ ਕਰ ਲਓ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਜਦੋਂ, ਉਦੋਂ ਪਤਾ ਲੱਗੂ ਵੀ ਕਿੰਨੇ ਕੁ ਦੁੱਧ ਵਾਲੀ ਆ ਹਨਾ। ਇੱਕ ਆਹ ਦੇਖ ਲਓ ਤੁਸੀਂ, ਇਹ ਮੈਨੂੰ ਐਂ ਲੱਗਦਾ ਕੱਟਾ ਆ ਗਿਆ ਪਿਆ ਵੀ ਜਮਾਂ ਐਨ ਆੜਤੀਆਂ ਦੇ ਸਰਾਣੇ ਵਰਗਾ, ਤੁਸੀਂ ਦੇਖ ਲਓ। ਬਾਕੀ ਨਾ ਇੱਕ ਸਾਹਮਣੇ ਕੱਟੀ ਆ ਗਈ ਤੇ ਇੱਕ ਇਹ ਗਾਂ। ਇਹ ਬਾਈ ਦੇ ਨਾ ਪਸ਼ੂ ਜਿਹੜੇ ਹੈਗੇ ਘਰੇ ਰੱਖੇ ਹੋਏ ਹੈਗੇ। ਆਜੋ ਇਹਨਾਂ ਦੀ ਬਾਅਦ ਦੇ ਵਿੱਚ ਜਾਣਕਾਰੀ ਲਵਾਂਗੇ। ਬਾਕੀ ਨਾ ਪਹਿਲਾਂ ਜਿਹੜੇ ਇੱਧਰ ਨਾ ਖੜੇ ਹੈਗੇ, ਇੱਕ ਸੂਈ ਸਵਾਈ ਗਾਂ ਤੇ ਇੱਕ ਗੱਭਣ, ਇਹਨਾਂ ਦੀ ਜਾਣਕਾਰੀ ਮੈਂ ਤੁਹਾਨੂੰ ਲੈ ਕੇ ਦਿੰਨਾ। ਜੇ ਜਾਨਵਰ ਚੰਗੇ ਲੱਗੇ ਕਮੈਂਟ ਕਰਕੇ ਦੱਸਿਓ ਜਰੂਰ, ਵੀਡੀਓ ਚੰਗੀ ਲੱਗੀ ਨਾ ਸ਼ੇਅਰ ਜਰੂਰ ਕਰ ਦਿਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਪਹਿਲਾਂ ਤਾਂ ਨਾ ਸਾਰਿਆਂ ਨੂੰ ਪਹਿਲਾਂ ਆਪਦਾ ਨਾਮ ਤੇ ਆਪਣਾ ਇਹ ਪਿੰਡ ਕਿੱਥੇ ਰਹਿ ਜਾਂਦਾ?
ਨਾਮ ਵੀਰੇ ਮੇਰਾ ਪੰਮਾ ਢਿੱਲੋਂ ਆ ਤੇ ਪਿੰਡ ਆਪਣਾ ਮੰਡੇਰ ਖੁਰਦ ਹੈ, ਜ਼ਿਲ੍ਹਾ ਸੰਗਰੂਰ ਆ ਵੀਰੇ।
ਠੀਕ ਆ।
ਤਹਿਸੀਲ ਆਪਾਂ ਨੂੰ ਲੌਂਗੋਵਾਲ ਪੈ ਜਾਂਦੀ ਹੈ ਵੀਰੇ। ਇਹ ਨਾ ਧਨੌਲਾ ਮੰਡੀ ਤੋਂ ਆਪਣੇ ਸਿਰਫ ਪਿੰਡ 10 ਕਿਲੋਮੀਟਰ ਦੂਰੀ ਤੇ ਹੈ।
ਅੱਛਾ,
ਹਾਂ, ਧਨੌਲਾ ਮੰਡੀ ਤੋਂ ਵੀਰੇ ਸਿੰਗਲ ਰੋਡ ਆਉਂਦਾ ਭਿੱਖੀ ਰੋਡ ਤੋਂ।
ਠੀਕ ਆ।
ਹਾਂਜੀ ਹਾਂ, ਜਦੋਂ ਆਪਾਂ ਧਨੌਲਾ ਦੀਕ ਢਾਬੇ ਕੋਲੋਂ ਉਤਰਦੇ ਆਂ ਵੀਰੇ, ਉੱਥੋਂ ਭਿੱਖੀ ਰੋਡ ਤੋਂ ਸਿੰਗਲ ਸੜਕ ਮੁੜਦੀ ਆ ਵੀਰੇ ਮੇਰੇ ਪਿੰਡ ਗਣੀ ਨੂੰ।
ਹਾਂ, ਠੀਕ ਆ।
ਹਾਂਜੀ ਵੀਰੇ, ਉੱਥੋਂ ਮੇਰਾ ਪਿੰਡ 10 ਕਿਲੋਮੀਟਰ ਦੂਰੀ ਤੇ ਹੈ।
ਅੱਛਾ, ਲੈ ਵੀ ਮਿੱਤਰੋ, ਜੇ ਮੈਂ ਗੱਲ ਕਰਾਂ ਨਾ ਪੰਮੇ ਦੀ, ਤੇ ਪੰਮਾ ਆ ਗਿਆ ਆਪਣਾ ਗੋਤੀ ਬੰਦਾ ਢਿੱਲੋਂ ਆ, ਠੀਕ ਆ।
ਹਾਂਜੀ
ਤੇ ਪੰਮੇ ਮੈਨੂੰ ਐਂ ਦੱਸ, ਆਪਾਂ ਨਾ ਮੈਂ ਪਹਿਲਾਂ ਦੱਸ ਕੇ ਹਟਿਆ ਦਰਸ਼ਕਾਂ ਨੂੰ ਵੀ ਉਧਰਲੀ ਜਾਣਕਾਰੀ ਆਪਾਂ ਫੇਰ, ਪਹਿਲਾਂ ਜਿਹੜੀ ਆਪਣਾ ਕੰਮ ਮੇਨ ਆ, ਜਿਵੇਂ ਆਹ ਗਾਂ ਆ ਗਈ ਪਹਿਲੇ ਨੰਬਰ ਵਾਲੀ, ਇਹ ਦੱਸ ਵੀ ਕਿੰਨਵੇਂ ਸੂਏ ਸੂਈ ਹੋਈ ਆ?
ਹਾਂਜੀ ਬਾਈ, ਹਾਂਜੀ ਬਾਈ, ਹਾਂਜੀ ਬਾਈ, ਹਾਂਜੀ ਬਾਈ, ਹਾਂਜੀ। ਇਹ ਵੱਡੇ ਬਾਈ ਆਪਾਂ ਝੂਠ ਨਹੀਂ ਬੋਲਣਾ, ਤੀਜਾ ਸੂਆ ਸੂਈ ਹੋਈ ਹੈ ਤੇ ਐਟ ਅ ਟਾਈਮ ਬਾਈ ਇਹਦੇ ਥੱਲੇ 22 ਲੀਟਰ ਦੁੱਧ ਹੈ।
ਹਾਂ,
ਬੌਲਾ ਨਹੀਂ ਕਹਿਣਾ ਵੀਰੇ, 15 ਦਿਨ ਸੂਈ ਨੂੰ ਹੋ ਗਏ।
ਆ ਮਗਰ ਬੱਚਾ।
ਹਾਂ ਬਾਈ, ਲੋਕ ਤਾਂ ਕਹਿੰਦੇ ਨੇ ਵੀ ਦੇ ਦੂਗੀ, ਆਪਾਂ ਬਾਈ ਮੌਜੂਦ ਹੈ ਦੁੱਧ ਇਹਦੇ ਥੱਲੇ, ਇਹ ਦੇ ਦੂਗੀ ਨਹੀਂ ਹੈਗਾ ਦੁੱਧ ਇਹਦੇ ਥੱਲੇ 22 ਲੀਟਰ ਰੈਡੀ ਆ ਬਾਈ ਜਮਾ।
ਹਾਂ, ਅੱਛਾ, 22 ਲੀਟਰ, ਠੀਕ ਆ।
ਹਾਂਜੀ, ਅਗਲਾ ਚਾਹੇ 10 ਟਾਈਮ ਚਵਾਈ ਕਰੇ ਆਪਣੇ ਘਰੇ।
ਹਾਂ, ਆਪਣੇ ਘਰੇ,
ਹਾਂਜੀ ਵੀਰੇ, ਅਗਲੇ ਦੀ ਸੇਵਾ ਹਨਾ, ਜਦੋਂ ਅਗਲੇ ਦੇ ਘਰੇ ਵਗ ਗਈ।
ਠੀਕ ਆ। ਚਵਾਈ ਕਿਹੜੇ ਟਾਈਮ ਚੱਲਦੀ ਹੈ?
ਹਾਂਜੀ, ਚਵਾਈ ਵੀਰੇ 5 ਤੋਂ 5, 5 ਤੋਂ 5 ਵੀਰੇ।
ਤੜਕੇ ਤੋਂ ਤੜਕੇ? 5 ਤੋਂ 5, ਠੀਕ ਆ।
ਹਾਂਜੀ
ਲਓ ਵੀ ਮਿੱਤਰੋ, 5 ਤੋਂ 5 ਦੀ ਚਵਾਈ ਹੁੰਦੀ ਹੈਗੀ। ਤੇ ਪੰਮੇ ਹੁਣ ਤੇਰੀ ਗਾਂ ਜਿਹੜੀ ਹੈਗੀ ਤੀਜੇ ਸੂਏ ਸੂਈ ਹੋਈ ਹੈ ਹਨਾ, 22 ਲੀਟਰ ਦੁੱਧ ਟਾਟਾ ਵਾਟਾ ਜਮਾ ਕਲੀਅਰ ਆ।
ਹਾਂਜੀ ਬਾਈ, ਜਮਾ ਬਾਈ ਕਲੀਅਰ ਹੈ, ਕਲੀਅਰ ਹੈ। ਹਾਂਜੀ
ਖੋਲ ਫਿਰ ਕਰ ਆਪਾਂ ਤੋਰ ਕੇ ਦਿਖਾਈਏ ਦਰਸ਼ਕਾਂ ਨੂੰ ਮਿੱਤਰੋ। ਬਾਕੀ ਬਾਅਦ ਦੀ ਗੱਲ ਰਹੀ ਹਨਾ ਰੇਟ ਵਾਲੀ।
ਵੱਡੇ ਬਾਈ ਇੱਕ ਗੱਲ ਹੁੰਦੀ ਹੈ ਵੀ ਜਰਸੀ, ਉਹ ਜਰਸੀ ਨਹੀਂ ਬਾਈ, ਵੱਡੀ ਜਰਸੀ ਹੈ, ਡਬਲ ਦੇਖ ਜਰਸੀ ਕਿੰਨੀ ਹੈ।
ਹਾਂ, ਠੀਕ ਆ। ਬਾਕੀ ਇਹ ਆਹ ਦੇਖ ਲਓ ਮਿੱਤਰੋ, ਲੇਵੇ ਤੋਂ ਤਾਂ ਜਿਵੇਂ ਆਪਾਂ ਗੱਲ ਕਰੀਏ।
ਹਾਂ ਦੇਖ ਬਾਈ, ਆਪਾਂ ਝੂਠ ਨਹੀਂ ਬੋਲਣਾ ਵੀਰੇ, ਚਵਾਈ ਰੋਕੀ ਹੋਈ ਹੈ ਹੈਨਾ।
ਹਾਂ, ਇਹ ਕਿੰਨੇ ਚਿਰ ਦੀ?
ਹਾਂ ਹਾਲੇ ਤਾਂ ਬਾਈ ਤੂੰ ਮੰਨ ਕੇ ਟਾਈਮ 6 ਵੱਜ ਗਏ ਵੀਰੇ।
ਠੀਕ ਆ, ਘੰਟਾ ਟੱਪ ਗਿਆ।
ਹਾਂ, ਘੰਟਾ ਇੱਕ ਘੰਟਾ ਲੇਟ ਹੈ ਵੀਰੇ।
ਹਾਂ, ਇੱਕ ਘੰਟਾ ਲੇਟ ਆ, ਠੀਕ ਆ।
ਹਾਂ ਹਾਂ
ਇਹ ਆਹ ਦੇਖ ਲਓ ਮਿੱਤਰੋ, ਲੇਵੇ ਨੂੰ ਜਿਹੜਾ ਥਣ ਲੱਗਿਆ ਪੂਰਾ ਗੁਲਾਬੀ ਥਣ ਆ।
ਵੀਰੇ, ਦੇਖ ਦੇਖ ਲੈ, ਲੈ।
ਇਹ ਲੈ। ਲੈ ਚਵਾਈ ਦੇਖੋ ਹੈ। ਲੈ ਪੰਮਿਆ।
ਮੱਛੀ ਮੋਟਰ ਆ ਬਾਈ।
ਮੱਛੀ ਮੋਟਰ ਆ। ਲੈ ਵੀ ਦੇਖੋ ਕਰਾ।
ਲੈ ਤੂੰ ਮਰਵਾ ਲੂ ਬਾਈ ਕੋਈ ਐਂ ਧਾਰਾਂ।
ਲੈ ਵੀ ਲੈ। ਠੀਕ ਆ ਪੰਮਿਆ।
ਹਾਂ ਵੀਰੇ।
ਮੈਨੂੰ ਐਂ ਦੱਸ ਦੇ ਪੰਮਿਆ, ਇਹਦਾ ਰੇਟ ਕਿੰਨਾ ਕੀਤਾ ਟਾੜਾ ਵਾਟਾ?
ਹਾਂਜੀ। ਰੇਟ ਵੀਰੇ 85,000।
ਟਾੜਾ ਵਾਟਾ।
ਟਾਟਾ ਵਾਟਾ ਵੀਰੇ 82,000 ਦੀ ਵੱਛੀ ਦੇ ਦਾਂਗੇ।
ਠੀਕ ਆ। ਲੈ।
ਹਾਂਜੀ, ਮਾਨਤਾਨ ਹੋਰ ਵੀ ਕਰ ਦਾਂਗੇ ਵੀਰੇ। ਗੱਲ ਕਰ ਵੱਛੀ ਦਾ ਫੇਸ ਦੇਖੀ ਵੀਰੇ।
ਹਾਂ।
ਉਹ ਚੀਜ਼ਾਂ ਨਹੀਂ ਵੀਰੇ, ਅਗਲਾ ਕਹੂਗਾ ਲੇਵਾ ਟੁੱਟਵਾਂ ਵੀਰੇ। ਦੇਖ ਲੇਵਾ ਜਮਾ ਫਿਕਸ ਲੇਵਾ ਹੈ, ਆਪਾਂ ਕੋਈ ਟੁੱਟਵਾਂ ਲੇਵਾ ਨਹੀਂ ਕਹਿੰਦੇ ਹੈਗੇ।
ਠੀਕ।
ਵੱਛੀ ਦੀ ਵੀਰੇ ਲੰਬਾਈ ਦੇਖ ਤੂੰ ਕਿੰਨੀ ਆ ਯਾਰ। ਦੇਖ ਵੱਛੀ ਦੀ ਲੰਬਾਈ ਦੇਖ ਵੀਰੇ।
ਹਾਂ, ਦੇਖ ਬੇਲ ਬੂਲ ਚੰਗੀ ਆ। ਲੈ
ਹੈ ਆਏ ਨਹੀਂ ਹੈਗਾ ਵੀ ਡੱਡੂ ਜਿਹਾ।
ਗੱਲ ਪੱਕੀ ਹੈ ਤੇਰੀ।
ਹਾਂ, ਆਪਾਂ ਬਾਹਰੇ ਵੀ ਕੱਢ ਲੈਂਦੇ ਵੀਰੇ।
ਇਹਨੂੰ ਆਪਾਂ ਜੇ ਗੱਲ ਕਰਾਂ ਵੀ ਪੰਜਾਬ ਆਲੀ ਜਰਸੀ ਕਹਿ ਸਕਦੇ।
ਪੰਜਾਬ ਆਲੀ ਜਰਸੀ ਵੀਰੇ, ਪਿਓਰ 101%।
ਅੱਛਾ
ਕੋਈ ਬੰਦਾ ਇਹ ਨਹੀਂ ਕਹਿੰਦਾ ਹਿਮਾਚਲ ਵਾਲੀ ਹੈ। ਦੇਖ ਵੀਰੇ
ਠੀਕ ਆ। ਲੈ ਮਿੱਤਰੋ, ਆਹ ਦੇਖ ਲਓ ਫੇਸ ਦੀ ਬਿਊਟੀ।
ਫੇਸ ਦੀ ਬਿਊਟੀ ਦੇਖ ਵੀਰੇ। ਕੋਈ ਆਪਾਂ ਦੂਜਾ ਵੀ ਕਹਿ ਸਕਦੇ ਸੀ ਬਾਈ, ਗਾਹਕ ਆਪਾਂ ਤੀਜਾ ਹੀ ਕਹਾਂਗੇ ਵੀਰੇ, ਸੱਚ ਬੋਲਣਾ।
ਹਾਂ ਠੀਕ ਆ।
ਹਾਂ, ਆਪਾਂ ਨੇ ਵੀਰੇ ਸਦਾ ਬਹਾਰ ਕੰਮ ਕਰਨਾ।
ਮੈਨੂੰ ਐਂ ਦੱਸ ਪੰਮਿਆ, ਬਾਹਰ ਕਿਵੇਂ ਕਿਵੇਂ ਲਿਜਾਣੀ?
ਐਦਾਂ ਕੱਢ ਲੈਂਦੇ ਵੀਰੇ, ਇਹਨੇ ਕਿਹੜਾ ਵੀਰੇ ਕੁਝ ਕਹਿਣਾ, ਕੁਝ ਨਹੀਂ ਕਹਿੰਦੀ ਹੈਗੀ ਇਹ।
ਅੱਛਾ ਲੈ ਕੋਈ ਗੱਲ ਨਹੀਂ, ਤੋਰ ਕੇ ਤਾਂ ਆਪਾਂ ਬਹੁਤ ਦਿਖਾਤੀ, ਬਾਕੀ ਬਾਹਰ ਜਾਂਦੀ ਲੰਮੀ ਵੀਡੀਓ ਹੋ ਜੂਗੀ, ਤੇਰੀ ਮਰਜ਼ੀ ਆ ਤੋਰ ਕੇ ਦਿਖਾਉਣੀ ਤੋਰ
ਹਾਂਜੀ ਹਾਂਜੀ ਹਾਂਜੀ। ਨਹੀਂ ਵੀਰੇ, ਗਾਹਕਾਂ ਦੀ ਤਸੱਲੀ ਹੋ ਜੂਗੀ ਬਾਈ, ਜਿਹਨੇ ਆਨਲਾਈਨ ਮੰਗਵਾਉਣੀ ਹੋਈ ਆਨਲਾਈਨ ਵੀ ਮੰਗਵਾ ਸਕਦਾ।
ਲੈ ਤੋਰ ਤੋਰ ਦੇ ਤੂੰ ਕਰਾ ਤਸੱਲੀ ਅੱਜ ਮਿੱਤਰਾ। ਇਹ ਆ ਦੇਖੋ ਲੇਵੇ ਵਾਲੇ ਪੱਖ ਤੋਂ ਤਾਂ ਐਨ ਪੂਰੀ ਜਮਾ ਸੰਢੀ ਹੋਈ ਗਾਂ ਆ ਗਈ।
ਥਣ ਦੇਖ ਬਾਈ ਤੂੰ ਕਿੱਦਾਂ ਦਾ ਲੱਗਿਆ ਜਰਸੀ ਨੂੰ। ਆਮ ਜਰਸੀ ਨੂੰ ਬਾਈ ਐਡਾ ਥਣ ਲੱਗਦਾ ਨਹੀਂ ਹੈਗਾ, ਹੈਨਾ?
ਹੂੰ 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 ਸਹੀ ਗੱਲ ਆ।
ਹਾਂ, ਬਾਕੀ ਬਾਈ ਗੱਲ ਇਹ ਹੈ ਵੀਰੇ, ਵੱਛੀ ਦੀ ਯਾਰ ਲੰਬਾਈ ਬਹੁਤ ਨਜਾਇਜ਼ ਹੈ ਵੀਰੇ, ਬਹੁਤ ਹੀ ਜ਼ਿਆਦਾ ਨਜਾਇਜ਼।
ਲੈ ਜਾ।
ਦੁੱਧ ਵਾਲੇ ਪੂਰੇ ਕਰੈਕਟਰ ਨੇ ਵੀਰੇ। ਲੰਬਾਈ ਦੇਖ ਵੀਰੇ ਕਿੱਡੀ ਹੈ, ਦੇਖ ਵੀਰੇ ਫੁੱਲ ਵੱਡੀ ਹੈ ਵੀਰੇ।
ਆ ਜਾ ਕਰਾਂ ਮੋੜ ਲਿਆ ਕਰਾਂ। ਠੀਕ ਆ, ਲੈ ਚੱਲ ਅੰਦਰ।
ਹਾਂਜੀ ਹਾਂਜੀ। ਮਗਰ ਵੀਰੇ ਇਹਦੇ ਮੇਲ ਕਾਫ ਹੈ, ਮੇਲ ਕਾਫ ਹੈ ਵੀਰੇ।
ਮੇਲ ਕਾਫ ਆ ਗਿਆ।
ਹਾਂਜੀ
ਹਾਂ ਇਹ ਆ ਦੇਖੋ, ਲੋ ਵੀ ਚੈੱਕ ਕਰ ਲਓ ਆਪਾਂ ਇਹਦੀ ਤਸੱਲੀ ਜਿਹੜੀ ਫੁੱਲ ਕਰਾਤੀ ਪੰਮੇ ਦੀ, ਕਹਿੰਦਾ ਵੀ ਮੇਰੀ ਗਾਂ ਕਿਸੇ ਪਾਸਿਓਂ ਰਹਿ ਨਾ ਜਾਵੇ। ਬਾਕੀ ਲੇਵੇ ਵਾਲੇ ਪੱਖ ਤੋਂ ਬਹੁਤ ਸੋਹਣੀ, ਦੇਖ ਲਓ, ਬਹੁਤ ਸੋਹਣਾ ਅਡਰ ਕੁਆਲਿਟੀ। ਠੀਕ ਆ ਭਾਈ ਪੰਮੇ।
ਹਾਂ। ਬਾਕੀ ਬਾਈ ਐਦਾਂ ਨਹੀਂ ਹੈਗਾ ਤੂੰ ਮੰਨ ਕੇ ਚੱਲ ਕੋਈ ਵੱਛੀਆਂ ਪੈਰਾਂ ਦੀਆਂ ਕੱਚੀਆਂ ਹੁੰਦੀਆਂ ਨੇ ਬਾਈ, ਆਪਾਂ ਨੇ ਜਮਾ ਫਰਸ਼ ਤੇ ਫਰਸ਼ ਵਾਂਗੂ ਕੱਚੇ ਥਾਂ ਤੇ ਤੋਰ ਲਈ ਵੀਰੇ, ਪੈਰਾਂ ਦੀ ਕੱਚੀ ਨਹੀਂ ਹੈਗੀ ਵੀਰੇ ਗਾਂ ਜਮਾਂ ਵੀ।
ਹਾਂ ਹਾਂ ਨਹੀਂ ਇਹ ਗੱਲ ਤੇਰੀ ਲੱਗ।
ਹਾਂਜੀ ਹਾਂ ਹਾਂ। ਕਿਉਂ ਬਾਈ ਗਾਈਆਂ ਜਦੋਂ ਆਪਾਂ ਮੋੜਦੇ ਆ ਹਨਾ, ਮੋੜ ਕੇ ਗਾਂ ਲੰਗ ਜਾ ਮਾਰ ਕੇ ਜੇ ਮੁੜਦੀ ਆ, ਉਹ ਸਿਸਟਮ ਨਹੀਂ ਹੈਗਾ ਵੱਡੇ ਬਾਈ ਇਹਦਾ।
ਹਾਂ ਠੀਕ।
ਹਾਂ, ਆਹ ਦੇਖ ਵੀਰੇ ਨਾੜਾ ਨੂੜਾ ਦੇਖੀ ਗਾਂ ਦੇ ਆ ਕੇ। ਲੈ ਬਾਈ ਕਹਿਣਾ ਹੀ ਕੁਛ ਨਹੀਂ ਯਾਰ। ਲੈ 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 ਬਾਈ ਲੈ ਲੈ ਲੈ।
ਦੇਖੀ ਕਿਤੇ ਪੱਟ ਦੇ ਥਾਂ
ਨਾ ਨਾ ਬਾਈ, ਆਹ ਥਣ ਦਿਖਾਈ ਬਾਈ, ਮਗਰ ਰੱਖ ਕੇ ਦੇਖੀ ਥਣ ਦੇਖ ਬਾਈ, ਇਹਦਾ ਵੀਰੇ ਸਿਸਟਮ ਹੀ ਨਹੀਂ।
ਹੈਂ ਪੰਮਿਆ।
ਲੈ ਕਿੱਥੇ ਬਾਈ ਦੇਖ, ਗੁੱਲੇ ਵਾਲਾ ਥਣ ਆ ਬਾਈ।
ਠੀਕ ਆ, ਲੈ ਚੱਕੋ।
ਹਾਂ ਹਾਂਜੀ ਹਾਂਜੀ।
ਬਾਕੀ ਇੱਧਰ ਆ ਕਰਾਂ ਹੁਣ। ਇਹ ਗਾਂ ਆ ਗਈ।
ਇਹ ਵੀਰੇ ਦੂਜਾ ਸੂਆ ਹੈ, ਮੂੰਹੋਂ ਚੌਗੀ ਹੈ ਵੀਰੇ।
ਹਾਂ ਹਾਂ
ਆਪਾਂ ਬਈ ਜੇ ਬੰਦਾ ਆਊਗਾ ਕੋਈ ਦੰਦ ਵੀ ਚੈੱਕ ਕਰਾ ਦਾਂਗੇ।
ਠੀਕ ਆ,
ਹਾਂਜੀ, ਜਿਹੜੀ ਵੀਡੀਓ 'ਚ ਗੱਲ ਕੀਤੀ ਵੀਰੇ ਉਹ ਨਿਬੜੂਗੀ।
ਤੂੰ ਕਰਾਈ ਦੇ ਨਾ ਚੈੱਕਅਪ ਆ ਬੰਦਾ ਫੜੀ ਕਰਾਂ, ਫੜੀ ਫੜੀ ਕਰਾਂ, ਦੇਖੀ ਵੈਪਨ ਕਾਦੀ ਹੈਗੀ, ਇਹਨਾਂ ਨੇ ਕਿੱਥੇ ਜਾਣਾਗਾ।
ਚੈੱਕ ਵੀਰੇ ਕਰਾਉਂਦੀ ਨਹੀਂ ਹੈਗੀ ਇਹ, ਥੋੜੀ ਜਿਹੀ ਬੈਬਤਨ ਆ। ਅਰੇ ਵੀਰੇ ਇਹ ਨਾ ਦੰਦ ਚੈੱਕ ਕਰਾਉਂਦੀ ਨਹੀਂ, ਦੱਸ ਦਾਂਗੇ।
ਨੱਕ 'ਚ ਭਾਲਾ ਕਰਾਂ। ਇਹ ਚੱਲ ਛੱਡ ਦੇ, ਕੋਈ ਗੱਲ ਠੀਕ ਆ,
ਨਹੀਂ ਵੀਰੇ, ਹਾਂ ਕਰਾਉਂਦੀ ਨਹੀਂ ਬਾਈ, ਧੱਕਾ ਕਰਦੀ ਆ ਥੋੜਾ। ਕੋਈ ਨਾ ਵੀਰੇ, ਆਪਾਂ ਤਸੱਲੀ ਕਰਕੇ ਦੇਵਾਂਗੇ।
ਠੀਕ ਆ,
ਜਿਹਨੇ ਬਾਈ ਆਨਲਾਈਨ ਮੰਗਾਉਣੀ, ਆਪਾਂ ਫੋਟੋ ਖਿੱਚ ਕੇ ਦੰਦਾਂ ਦੀ, ਸਾਰੇ ਥਣਾਂ ਦੀ ਆਪਣੀ ਗਾਰੰਟੀ ਆ।
ਠੀਕ ਆ।
ਹਾਂਜੀ, ਦੂਜਾ ਸੂਆ ਵੀਰੇ, ਚਾਰ ਦੰਦ ਹੈ ਮੂੰਹੋਂ।
ਕਿੰਨਾ ਸੂਆ ਦੱਸਿਆ ਸੀ ਤੇ ਕਿੰਨੇ ਦਿਨ ਬਾਕੀ ਆ?
ਹਲੇ ਵੀਰੇ 12 ਦਿਨ ਸੂਣ ਚ ਬਾਕੀ ਨੇ ਇਹਦੇ।
ਕਿੰਨੇ ਕਾ ਦੁੱਧ ਪਾ ਸਕਦੀ?
ਦੁੱਧ ਵੀਰੇ 20 ਲੀਟਰ ਕਹਿ ਕੇ ਦੇਣਾ।
ਠੀਕ ਆ, 20 ਲੀਟਰ ਦੀ ਜਿਹੜੀ ਰਹੂਗੀ ਹਨਾ ਕਪੈਸਿਟੀ ਇਹਦੀ।
ਹਾਂ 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 ਜੀ, ਹਾਂਜੀ।
ਤੇ ਤੋਰ ਦੇ ਕਰਾਂ ਬਾਕੀ
ਬਾਕੀ ਬਾਈ ਤੂੰ ਆਪ ਹੀ ਸਿਆਣਾ ਵੱਡਾ ਬਾਈ, ਇਹੋ ਜਿਹਾ ਰੰਗ ਨਹੀਂ ਮਿਲਦਾ ਛੇਤੀ ਛੇਤੀ।
ਇਹ ਆਹ ਦੇਖ ਲਓ ਮਿੱਤਰੋ, ਬਾਕੀ ਤੁਸੀਂ ਦੱਸਣਾ ਹਨਾ।
ਬਾਕੀ ਬਾਈ ਫਾਰਮ ਵਾਲੀ ਹੈ, ਕੋਈ ਆਮ ਘਰੇਲੂ ਨਹੀਂ ਹੈਗੀ ਬਾਈ।
ਇਹ ਆਹ ਚੈੱਕ ਕਰ ਲਓ।
ਬੱਚੀ ਚ ਬਾਈ ਜਿੰਦ ਜਾਨ ਦੇਖ ਤੂੰ ਕਿੰਨੀ ਹੈ, ਹਨਾ।
ਠੀਕ ਆ।
ਆ ਇਹ ਉਹ ਚੀਜ਼ ਨਹੀਂ, ਸਿਸਟਮ ਨਹੀਂ ਹੈਗਾ ਵੀ ਕਮਜ਼ੋਰੀ ਹੈ ਕਿਸੇ ਪਾਸਿਓਂ।
ਇਹ ਆਹ ਦੇਖੋ, ਦਿਨ ਕਿੰਨੇ ਕੁ ਲੈ ਜਾਊ?
ਬਾਈ 12 ਦਿਨ, ਹਾਂ 12 ਦਿਨ ਕਹਿ ਕੇ ਦੇਵਾਂਗੇ ਵੀਰੇ।
ਅੱਛਾ, 12 ਦਿਨ। ਆ ਲਓ, ਲੈ ਜਾ ਲੈ ਜਾ, ਕੋਈ ਗੱਲ ਨਹੀਂ, ਲੈ ਜਾ ਕਰਾਂ, ਜਿੱਧਰ ਜਾਂਦੀ ਹੈ ਜਾਣ ਦੇ।
ਅਰੇ ਫਾਰਮ ਵਾਲੀ ਬੱਚੀ ਹੈ ਵੀਰੇ। ਬਸ ਬਾਈ ਤੈਨੂੰ ਦੱਸੀ ਜਾਂਦਾ ਵੀ ਮੂਹਰੀ ਪਾਉਂਦੀਆਂ ਨਹੀਂ ਬਾਈ ਇਹ, ਮੂਹਰੀ ਤੋਂ ਹਲਕਤ ਮੰਨਦੀਆਂ ਨੇ।
ਹਾਂ ਲੈ ਬੰਨ ਦੇ ਅੰਦਰ, ਕੋਈ ਗੱਲ ਨਹੀਂ।
ਹਾਂਜੀ ਹਾਂ, ਬੰਨ ਦਿੰਨੇ ਆ ਵੀਰੇ। ਹਾਂਜੀ,
ਬਾਕੀ ਆ ਜਾ ਬੰਨ ਕੇ ਆਪਾਂ ਫਿਰ ਇਹਦਾ ਕਰਦੇ ਆ ਟਾਟਾ ਪਾਟਾ ਕੀ ਕਰਦਾ ਤੂੰ। ਤੇ ਬਾਕੀ ਲੇਵੇ ਨੂੰ ਥਣ ਲੱਗਿਆ ਜਿਹੜਾ ਉਹ ਸੋਹਣਾ। ਬਾਕੀ
ਬਾਕੀ ਬਾਈ ਇਹ ਵੀ ਲੱਤਾਂ ਚੌੜੀਆਂ ਕਰ ਕਰ ਤੁਰਦੀ ਆ ਬਾਈ ਬੱਚੀ, ਉਹ ਸਿਸਟਮ ਨਹੀਂ ਹੈਗਾ ਵੀ ਐ ਲੱਤਾਂ ਭਚੀੜ ਭਚੀੜ ਤੁਰੂਗੀ। ਖਾਣ ਦੀਆਂ ਬਾਈ ਦੋਹੇ ਖੁੱਲੀਆਂ ਨੇ।
ਚਲੋ ਲੈ ਵੀ ਮੈਨੂੰ ਐ ਦੱਸ ਰੇਟ ਕੀ ਕਰਤਾ ਇਹਦਾ
ਰੇਟ ਵੀਰੇ ਇਹਦਾ 92,000 ਰੁਪਏ।
ਟਾਟਾ ਬਾਟਾ?
ਟਾਟਾ ਬਾਰਾ 88,000 ਦੀ ਬੱਚੀ ਦੇਵਾਂਗੇ ਬਾਈ, ਇਕੱਲੀ ਸ਼ਾਰਟ ਹੀ ਕਰਾਂਗੇ ਭਾਈ ਬਣ ਕੇ, ਕੋਈ 85 ਵਾਲੀ ਵੀ ਨਾ ਫੋਨ ਲਾਵੇ ਬਾਈ ਬਣੇ।
ਅੱਛਾ
ਹਾਂ, ਕਿਉਂਕਿ ਬਾਈ ਤੈਨੂੰ ਪਤਾ ਬਾਈ ਇਹੋ ਜਿਹੀਆਂ ਬੱਚੀਆਂ ਨਹੀਂ ਮਿਲਦੀਆਂ ਬਾਈ ਇੰਨੇ ਭਾਅ 'ਚ।
ਠੀਕ ਹੈ ਗੱਲ, ਠੀਕ ਆ।
ਹਾਂਜੀ ਹਾਂ, ਹਾਂਜੀ
ਪੰਮੇ ਜਿਵੇਂ ਆਪਾਂ ਇਹਦੀ ਗੱਲ ਕਰਤੀ ਵੀ ਦੋਨੇ ਨਗ, ਮੈਂ ਇਹੀ ਕਹਿਣਾ ਹੁੰਦਾ ਦਰਸ਼ਕਾਂ ਨੂੰ ਭਾਈ ਤਸੱਲੀ ਜਿਹੜੀ ਕਰਨੀ ਹੈ, ਦੋ ਡੰਗ ਦੀ ਚਵਾਈ ਪੰਮੇ ਦੇ ਘਰੇ ਕਰਿਓ।
ਹਾਂਜੀ ਹਾਂਜੀ ਹਾਂਜੀ, ਘਰੇ ਕਰ ਲੈ ਵੀਰੇ, ਕੋਈ ਚੱਕਰ।
ਆਪਣਾ ਕੰਮ ਇਕੱਲਾ ਪੰਮਿਆ, ਮੈਂ ਤੈਨੂੰ ਦੱਸਾਂ ਗੱਲ ਵੀਡੀਓ ਬਣਾ ਕੇ ਦਿਖਾਉਣ ਦਾ ਹਨਾ।
ਹਾਂਜੀ ਹਾਂਜੀ ਬਾਈ, ਹਾਂਜੀ
ਤੇ ਮੈਨੂੰ ਐਂ ਦੱਸ, ਜਿਵੇਂ ਇੱਕ ਤਾਂ ਤੇਰਾ ਨੰਬਰ ਤਾਂ ਉੱਤੇ ਆਈ ਗਿਆ, ਠੀਕ ਹੈ, ਉਹ ਸਾਹਮਣੇ 9877218756 ਉਹੀ ਨੰਬਰ ਆ ਗਿਆ ਨਾ।
ਹਾਂਜੀ ਬਾਈ, ਹਾਂਜੀ ਹਾਂਜੀ ਹਾਂ ਵੀਰੇ, ਉਹੀ ਨੰਬਰ ਚੱਲ।
ਅੱਛਾ ਪੰਮੇ, ਜਿਵੇਂ ਆਪਣੇ ਕੋਲੇ ਇੱਧਰ ਜਿਹੜੇ ਪਸ਼ੂ ਰੱਖੇ ਆ, ਇਹ ਘਰੇ ਰੱਖੇ ਹੋਏ ਆ।
ਹਾਂਜੀ ਹਾਂ ਵੀਰੇ, ਘਰੇ ਰੱਖੇ ਹੋਏ ਆ।
ਤੇ ਅੱਛਾ ਜਿਹੜੀ ਆਪਾਂ ਮੱਝ ਦਿਖਾਈ ਸੀਗੀ ਤੇ
ਹਾਂਜੀ, ਇਹ ਵੀਰੇ ਰਾਜੋ ਨੇੜੇ ਆ ਜਾਓ, ਆਪਾਂ ਦਿਖਾ ਦਿੰਨੇ ਆ ਬਾਈ। ਇਹਦਾ ਨਾਮ ਹੈ ਨੂਰਾ।
ਨੂਰਾ,
ਇਹ ਬਾਈ ਗੋਪੀ ਵੰਨ ਦੀ ਧੀ ਹੈ ਵੀਰੇ, ਗੋਪੀ ਮੂਰਾ ਵੰਨ ਦੀ ਵੀਰੇ।
ਅੱਛਾ
ਡਾਕਟਰ ਜਗਜੀਤ ਹੈ ਜਿਹੜਾ ਛੰਨਾ ਵਾਲਾ, ਫਤਿਹਗੜ੍ਹ ਛੰਨਾ ਵਾਲਾ ਵੀਰੇ, ਉਹ ਤੋਂ ਆਈ ਹੈ ਵੀਰੇ।
ਹਾਂ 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 ਹਾਂ,
ਇਹ ਡਾਇਰੈਕਟ ਕੱਲੀ ਇੱਕੋ ਹੀ ਹੈ ਗੋਪੀ ਦੀ, ਹੋਰ ਆਪਣੇ ਪੰਜਾਬ 'ਚ ਕੋਈ ਨਹੀਂ। ਇਹ ਕੱਲੀ ਡਾਇਰੈਕਟ ਹੈ, ਬਾਕੀ ਤਾਂ ਸੀਮਨ ਆਉਂਦੇ ਨੇ ਵੀਰੇ, ਉਹ ਤੋਂ ਕਨਸੀਵ ਨੇ ਬਾਈ, ਇਹ ਡਾਇਰੈਕਟ ਹੈ।
ਅੱਛਾ
ਐਟ ਅ ਟਾਈਮ ਬਾਈ ਇਹਦੇ ਥੱਲੇ 22 ਲੀਟਰ ਦੁੱਧ ਰੈਡੀ ਹੈ ਵੀਰੇ।
ਹੁਣ
ਹਾਂ ਵੀਰੇ, ਜਮਾ ਆ ਮੇਲ ਕਾਫ ਆ ਵੀਰੇ, ਇਹਦੇ ਮਗਰ ਡਾਕਟਰ ਜਗਜੀਤ ਨੇ AI ਕੀਤੀ ਹੋਈ ਹੈ ਵੀਰੇ। SM 223 ਦਾ ਕੱਟਾ ਹੈ ਵੀਰੇ।
ਅੱਛਾ ਹਾਂ ਠੀਕ ਹੈ ਗੱਲ,
ਕੱਟਾ ਦੇਖ ਵੀਰੇ ਤੂੰ, ਦੇਖ ਵੀਰੇ। ਹਾਂਜੀ, ਹਲੇ ਵੀਰੇ 2 ਮਹੀਨੇ ਦਾ ਹੋਇਆ ਹਲੇ।
ਹਾਂ
ਹਾਂਜੀ, ਕੱਟੇ ਦੀ ਦੇਖ ਵੀਰੇ ਕਿੱਦਾਂ ਦਾ ਕੱਟਾ ਹੈ। SM 223 ਦਾ ਕੱਟਾ ਵੀਰੇ, ਜੈਡ ਬਲੈਕ ਪੂਛ ਹੈ, ਦੇਖ ਵੀਰੇ।
ਸਹੀ ਗੱਲ ਹੈ, ਨਹੀਂ ਪੂਛ ਵੀ ਜੱਟ।
ਹਾਂਜੀ, ਤੇ ਇੱਕ ਵੀਰੇ ਆਪਣੇ ਲਵੇ ਆ ਕੱਟੀ ਹੈ, ਇਹ ਵੀਰੇ ਯੁਵਰਾਜ ਬੁੱਲ ਦੀ ਹੈ।
ਅੱਛਾ
ਹਾਂਜੀ ਹਾਂ, ਇਹਦੀ ਮਾਂ ਵੀਰੇ ਆਪਣੇ ਸੇਲ ਕਰਤੀ ਸੀ।
ਅੱਛਾ
ਹਾਂਜੀ ਹਾਂ, ਇਹਦੀ ਮਾਂ ਵੀਰੇ ਆਪਣੇ ਸੇਲ ਕਰਤੀ ਸੀ ਤੇ ਚੰਗੀ ਕੀਮਤ ਦੀ ਸੇਲ ਕੀਤੀ ਹੈ ਵੀਰੇ।
ਠੀਕ ਹੈ,
ਹਾਂਜੀ ਹਾਂਜੀ ਹਾਂ ਵੀਰੇ,
ਚਲੋ ਚੰਗੀ ਗੱਲ। ਤੇ ਲੋ ਵੀ ਆਪਾਂ ਜੇ ਗੱਲ ਕਰੀਏ ਬਾਈ ਦੇ, ਇਹਦਾ ਆ ਗਏ ਸੀ ਘਰੇ ਰੱਖੇ ਹੋਏ ਪਸ਼ੂ। ਬਾਕੀ ਮੈਂ ਦੁਬਾਰੇ ਫਿਰ ਇਹੀ ਗੱਲ ਕਹਿਣੀ ਚਾਹੁੰਦਾ ਮਿੱਤਰੋ, ਤੁਸੀਂ ਬਾਈ ਦੇ ਫਾਰਮ ਦੇ ਉੱਤੇ ਪਹੁੰਚ ਕੇ ਹਨਾ ਤਸੱਲੀ ਕਰਕੇ, ਦੋ ਡੰਗ ਦੀ ਚਵਾਈ ਕਰਕੇ, ਇਧਰੋਂ ਗੱਬਣ ਦੀ ਤਸੱਲੀ ਕਰਕੇ ਤੁਸੀਂ ਬਾਈ ਨਾਲ ਗੱਲ ਨਿਬੇੜਨੀ ਆ। ਬਾਕੀ ਵੀਡੀਓ ਕਿਵੇਂ ਲੱਗੀ, ਰੇਟ ਕਿਵੇਂ ਲੱਗਿਆ, ਦੱਸਿਓ ਜਰੂਰ ਕਮੈਂਟ ਕਰਕੇ। ਧੰਨਵਾਦ ਸਾਰੇ ਭਰਾਵਾਂ ਦਾ ਜਿੰਨੇ ਵੀ ਵੀਡੀਓ ਸ਼ੇਅਰ ਕਰਦੇ ਆ। ਚੰਗਾ ਬਾਈ ਪੰਮੇ ਹੈ, ਧੰਨਵਾਦ।
ਠੀਕ ਹੈ ਵੀਰੇ, ਧੰਨਵਾਦ, ਓਕੇ।